ਜੀ ਸਰ।
Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਨਾਲ ਸੰਬੰਧ ਰੱਖਣ ਵਾਲੀਆਂ ਚਾਰ ਬੜੀਆਂ ਖਾਸ ਖਬਰਾਂ ਮੈਂ ਆਪ ਜੀ ਨਾਲ ਸਾਂਝੀਆਂ ਕਰਨ ਜਾ ਰਿਹਾ। ਕੱਲ੍ਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ। ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਤਖਤ ਸਾਹਿਬ ਦੇ ਸਫੀਲ ਤੋਂ ਆ ਕੇ ਕੁਝ ਫੈਸਲੇ ਸੁਣਾਏ ਜਿਹੜੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਮਿਲ ਕੇ ਕੀਤੇ ਗਏ, ਤੇ ਪੰਜੇ ਫੈਸਲਿਆਂ ਦਾ ਸਿੱਖ ਕੌਮ ਵਾਸਤੇ ਬੜਾ ਖਾਸ ਮਹੱਤਵ ਹੈ, ਇਸ ਕਰਕੇ ਆਪ ਜੀ ਨਾਲ ਸਾਂਝੇ ਕਰਨ ਜਾ ਰਹੇ ਹਾਂ। ਪਹਿਲਾ ਫੈਸਲਾ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦਾ ਬੜੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ, ਦਮਦਮੀ ਟਕਸਾਲ ਨਾਲ ਵੀ ਉਹਨਾਂ ਦਾ ਵਿਵਾਦ ਚੱਲ ਰਿਹਾ ਹੈ, ਉਹਨਾਂ ਤੇ ਅਟੈਕ ਵੀ ਹੋਇਆ, ਕਈ ਤਰ੍ਹਾਂ ਦੇ ਉਹਨਾਂ ਦੇ ਉੱਤੇ ਦੋਸ਼ ਵੀ ਲਗਾਏ ਗਏ। ਕੱਲ੍ਹ ਉਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਵਾਈਆਂ। ਜੋ ਕੁਝ ਵੀ ਉਹਨਾਂ ਪਿਛਾਂ ਆਪਣੀ ਕਥਾ ਦੇ ਵਿੱਚ ਕਿਹਾ, ਜਿੱਥੇ ਜਿੱਥੇ ਵੀ ਉਹਨਾਂ ਦੀ ਗਲਤੀ ਸੀ, ਉਹਨਾਂ ਨੇ ਆਪਣੀ ਗਲਤੀ ਮੰਨੀ, ਤੇ ਗਲਤੀ ਮੰਨਣ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਉਹ ਪੰਜ ਸੌ ਇੱਕ ਰੁਪਏ ਦੀ ਦੇਗ ਜਿਹੜੀ ਆ ਉਹ ਕਰਾ ਕੇ ਆਪਣੀਆਂ ਭੁੱਲਾਂ ਬਖਸ਼ਵਾਉਣਗੇ, ਤੇ ਨਾਲ ਹੀ ਉਹਨਾਂ ਨੂੰ ਅੱਗੋਂ ਤੋਂ ਜਿਹੜੀ ਰੋਕ ਲੱਗੀ ਹੋਈ ਸੀ ਕਿ ਉਹ ਸਿੱਖੀ ਦੇ ਪ੍ਰਚਾਰ ਤੇ ਜਾਂ ਅੰਮ੍ਰਿਤ ਦੇ ਪ੍ਰਚਾਰ ਤੇ ਉਹਨਾਂ ਦੀ ਰੋਕ ਲੱਗੀ ਹੋਈ ਸੀ, ਉਹ ਰੋਕ ਹਟਾ ਦਿੱਤੀ ਗਈ, ਤੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਸਿੱਖੀ ਰਹੁ ਰੀਤਾਂ ਦੇ ਅਨੁਸਾਰ, ਜੋ Gurumat ਦੇ ਅਨੁਸਾਰ ਸਿੱਖ ਰਹੁ ਰੀਤਾਂ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ। ਮੈਂ ਸਮਝਦਾ ਕਿ ਇਹ ਕੌਮ ਵਾਸਤੇ ਚੰਗੀ ਗੱਲ ਹੈ, ਤੇ ਇੱਦਾਂ ਹੀ ਜਿਹੜੇ ਹੋਰ ਵੀ ਖੁਆਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜੋ ਹੋਏ, ਜਿਹੜੇ ਜਿਹੜੇ ਕੌਮ ਤੋਂ ਵੱਖ ਦੂਜੇ ਪਾਸੇ ਚੱਲ ਰਹੇ ਨੇ, ਅਗਰ ਉਹ ਸਾਰੇ ਇਸੇ ਤਰੀਕੇ ਨਾਲ ਕੌਮ ਦੇ ਵਿੱਚ ਆ ਜਾਣ, ਕੌਮ ਇਕੱਠੀ ਹੋਏ ਤੇ ਕੌਮ ਦਾ ਭਲਾ ਹੋਵੇਗਾ। ਦੂਜਾ ਜਿਹੜਾ ਇੱਕ ਬੜਾ ਵੱਡਾ ਫੈਸਲਾ ਕੱਲ੍ਹ ਆਇਆ ਉਹ ਆਇਆ ਗਿਆਨੀ ਰਣਜੀਤ ਸਿੰਘ ਜੀ ਗੌਹਰੇ ਮਸਕੀਨ, ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਨ। ਉਹਨਾਂ ਉੱਤੇ ਇੱਕ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਨੇ ਜੋ ਤਖਤ ਸਾਹਿਬ ਤੇ ਸੇਵਾ ਜਾਂ ਹੋਰ ਜੋ ਭੇਟਾ ਆਉਂਦੀ ਰਹੀ, ਉਹਦੇ ਵਿੱਚ ਉਹਨਾਂ ਨੇ ਕੋਈ ਗੜਬੜ ਕੀਤੀ ਹੈ। ਉਸ ਸਮੇਂ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਹਿੱਤ, ਉਹਨਾਂ ਨੇ ਇਹਦੇ ਵਾਸਤੇ ਇੱਕ ਜਾਂਚ ਕਮੇਟੀ ਬਣਾਈ, ਤੇ ਕੱਲ੍ਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਉਹ ਜਾਂਚ ਕਮੇਟੀ ਦੀ ਰਿਪੋਰਟ ਜਿਹੜੀ ਆ ਜਨਤਕ ਕੀਤੀ ਗਈ, ਔਰ ਜਨਤਕ ਕਰਨ ਤੋਂ ਬਾਅਦ ਉਹਨਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ ਗਿਆ, ਔਰ ਇਹ ਕਿਹਾ ਗਿਆ ਕਿ ਜੋ ਉਹਨਾਂ ਤੇ ਆਰੋਪ ਲਗਾਏ ਗਏ ਸਨ ਉਹ ਆਰੋਪ ਸਹੀ ਨਹੀਂ ਪਾਏ ਗਏ, ਸਾਬਤ ਨਹੀਂ ਹੋਏ। ਤੇ ਨਾਲ ਹੀ ਉਹਨਾਂ ਨੂੰ ਕਿਹਾ ਗਿਆ ਕਿ ਉਹ ਹੁਣ ਸਿੱਖੀ ਪ੍ਰਚਾਰ ਪ੍ਰਸਾਰ ਤੇ ਜਿਵੇਂ ਅੱਗੇ Gurumat ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਉਹਨੂੰ ਜਾਰੀ ਰੱਖਣ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਵਧਾਉਣ। ਇਹ ਕੱਲ੍ਹ ਦੀ ਦੂਜੀ ਖਬਰ ਹੈ। ਤੀਸਰਾ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਕੱਲ੍ਹ ਫੈਸਲਾ ਆਇਆ, ਉਹ ਹਰਵਿੰਦਰ ਸਿੰਘ ਸਰਨਾ, ਜਿਹੜੇ ਇਸ ਟਾਈਮ ਦਿੱਲੀ ਦੇ ਉੱਘੇ ਆਗੂ ਹਨ, ਦਿੱਲੀ ਕਮੇਟੀ ਦੇ ਪ੍ਰਧਾਨ ਵੀ ਰਹੇ ਹਨ ਔਰ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੇ ਭਰਾ ਹਨ, ਜਿਨ੍ਹਾਂ ਨੂੰ ਪਿਛਲੇ ਦਿਨੀ ਤਨਖਾਹੀਆ ਘੋਸ਼ਿਤ ਕੀਤਾ ਗਿਆ ਸੀ, ਉਹ ਵੀ ਕੱਲ੍ਹ ਪੇਸ਼ ਹੋਏ ਔਰ ਪੇਸ਼ ਹੋ ਕੇ ਉਹਨਾਂ ਨੇ ਆਪਣੀ ਗਲਤੀ ਮੰਨੀ, ਉਹਦੀ ਮਾਫੀ ਮੰਗੀ। ਉਹਨਾਂ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਸਜ਼ਾ ਲਗਾਈ ਗਈ ਹੈ ਕਿ ਉਹ ਗਿਆਰਾਂ ਦਿਨ ਹਰ ਰੋਜ਼ ਦੋ ਪਾਠ ਜਪਜੀ ਸਾਹਿਬ ਦੇ ਤੇ ਦੋ ਪਾਠ ਚੌਪਈ ਸਾਹਿਬ ਦੇ ਕਰਨਗੇ ਔਰ ਜਦੋਂ ਇਹ ਗਿਆਰਾਂ ਦਿਨ ਪੂਰੇ ਹੋ ਜਾਣ ਤੇ ਉਹ ਬੰਗਲਾ ਸਾਹਿਬ ਜਾ ਕੇ ਪੰਜ ਸੌ ਇੱਕ ਰੁਪਏ ਦੀ ਦੇਗ ਕਰਾ ਕੇ ਆਪਣੀ ਭੁੱਲ ਬਖਸ਼ਾਉਣਗੇ ਔਰ ਉਹਨਾਂ ਨੂੰ ਵੀ ਕੱਲ੍ਹ ਇਹ ਸਜ਼ਾ ਸੁਣਾ ਕੇ ਇਸ ਮਾਮਲੇ ਦਾ ਨਿਪਟਾਰਾ ਕੀਤਾ ਗਿਆ। ਚੌਥਾ ਇੱਕ ਹੋਰ ਫੈਸਲਾ ਜਿਹੜਾ ਕੱਲ੍ਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਆਇਆ, ਉਹ ਹੈ ਡੇਰਾ ਮੁਖੀ ਰਾਮ ਰਹੀਮ, ਜਿਨੇ ਗੁਰੂ ਕਲਗੀਧਰ ਪਾਤਸ਼ਾਹ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਸਿੱਖ ਕੌਮ ਨਾਲ ਉਹਦਾ ਵਿਵਾਦ ਵਧਿਆ ਤੇ ਸਿੱਖ ਕੌਮ ਨੂੰ ਗੁਰਮੀਤ ਰਾਮ ਰਹੀਮ ਜਾਂ ਉਹਦੇ ਡੇਰੇ ਨਾਲ ਕਿਸੇ ਤਰ੍ਹਾਂ ਦਾ ਵੀ ਸੰਬੰਧ ਰੱਖਣ ਤੋਂ ਅਕਾਲ ਤਖ਼ਤ ਸਾਹਿਬ ਤੋਂ ਜਿਹੜਾ ਉਹ ਮਨ੍ਹਾ ਕੀਤਾ ਗਿਆ, ਇਹ ਆਦੇਸ਼ ਜਾਰੀ ਹੋਏ। ਨਾਲ ਹੀ ਇੱਕ ਬੜਾ ਵੱਡਾ ਵਿਵਾਦ ਆਇਆ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਜਿਹਦੇ ਵਿੱਚ ਉਸ ਸਮੇਂ ਦੇ ਜਿਹੜੇ ਅਕਾਲੀ ਦਲ ਦੇ ਆਗੂ ਸਨ ਉਹਨਾਂ ਤੇ ਵੀ ਇਲਜ਼ਾਮ ਲੱਗੇ ਬਾਦਲ ਪਰਿਵਾਰ ਦੇ ਉੱਤੇ ਕਿ ਉਹਨਾਂ ਨੇ ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਦਬਾਅ ਪਾ ਕੇ ਮਾਫੀ ਦਵਾਈ ਹੈ। ਬਾਅਦ ਵਿੱਚ ਜਦੋਂ ਸੰਗਤਾਂ ਦੇ ਵਿੱਚ ਰੋਸ ਆਇਆ ਤੇ ਉਹ ਮਾਫੀ ਵਾਪਸ ਲਈ ਗਈ, ਲੇਕਿਨ ਉਹਦੇ ਵਿੱਚ ਇੱਕ ਦੋਸ਼ੀ ਐਲਾਨਿਆ ਗਿਆ ਸੀ ਗਿਆਨੀ ਗੁਰਮੁਖ ਸਿੰਘ ਜੀ ਨੂੰ, ਜਿਹੜੇ ਡੇਰਾ ਮੁਖੀ ਦੀ ਚਿੱਠੀ ਲੈ ਕੇ ਅਕਾਲ ਤਖ਼ਤ ਸਾਹਿਬ ਗਏ ਸਨ। ਕੱਲ੍ਹ ਉਹਨਾਂ ਨੇ ਵੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਣੀ ਗਲਤੀ ਦੀ ਮਾਫੀ ਮੰਗੀ ਔਰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਉਹਨਾਂ ਨੂੰ ਇਹ ਸਜ਼ਾ ਲਗਾਈ ਗਈ ਕਿ ਉਹ ਗਿਆਰਾਂ ਦਿਨ ਦੋ ਘੰਟੇ ਹਰ ਰੋਜ਼ ਜੋੜਿਆਂ ਦੀ ਸੇਵਾ ਕਰਨਗੇ ਤੇ ਇੱਕ ਘੰਟਾ ਹਰ ਰੋਜ਼ ਜਿਹੜਾ ਹੈ ਦੋ ਘੰਟੇ ਲੰਗਰ ਦੇ ਵਿੱਚ ਭਾਂਡਿਆਂ ਦੀ ਸੇਵਾ ਕਰਨਗੇ ਤੇ ਇੱਕ ਘੰਟਾ ਜੋੜੇ ਖਾਨੇ ਦੇ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਤੇ ਗਿਆਰਾਂ ਦਿਨ ਪੂਰੇ ਹੋਣ ਤੋਂ ਬਾਅਦ ਪੰਜ ਸੌ ਇੱਕ ਰੁਪਏ ਦੀ ਦੇਗ ਕਰਾ ਕੇ ਆਪਣੀ ਭੁੱਲ ਬਖਸ਼ਾਣਗੇ। ਇਹ ਚੱਲ ਚਾਰ ਵੱਡੇ ਫੈਸਲੇ ਕੱਲ੍ਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸ਼ਫੀਲ ਤੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੌਜੂਦਗੀ ਵਿੱਚ ਸੁਣਾਏ ਨੇ ਔਰ ਮੈਂ ਸਮਝਦਾ ਕਿ ਇਹ ਫੈਸਲੇ ਸਿੱਖ ਕੌਮ ਵਾਸਤੇ ਬੜੇ ਮਹੱਤਵਪੂਰਨ ਨੇ। ਬੜਾ ਚੰਗਾ ਹੋਵੇ ਕਿ ਜਿੰਨੇ ਵੀ ਧੜੇ ਵੱਖ-ਵੱਖ ਵੰਡੇ ਹੋਏ ਹਨ, ਕਈ ਜਿਹੜੇ ਨੇ ਜਿਹੜੇ ਗੁਰਬਾਣੀ ਤੋਂ, ਗੁਰੂ ਸਿਧਾਂਤ ਤੋਂ ਉਲਟ ਜਾ ਕੇ ਕਦੀ ਦਸਮ ਦੀ ਬਾਣੀ ਦਾ ਵਿਰੋਧ ਕਰਕੇ ਜਾਂ ਹੋਰ ਕਰਕੇ ਇਸ ਆਸੇ ਤੋਂ ਦੂਰ ਚਲੇ ਗਏ ਨੇ, ਉਹ ਵੀ ਆਪਣੀ ਗਲਤੀ ਦਾ ਅਹਿਸਾਸ ਕਰਨ ਔਰ ਕੌਮ ਜਿਹੜੀ ਹੈ ਇਕੱਠੀ ਹੋ ਕੇ ਚੱਲੇ। ਇਹ ਬੜੀ ਇੰਪੋਰਟੈਂਟ ਖਬਰ ਸੀ ਜਿਹੜੀ Ek Onkar Media ਵੱਲੋਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।